ਇੱਕ ਦਰਵੇਸ਼ ਦੀ ਲੱਤ ਜਿਹੜੀ ਹੈ ਉਹ ਰੇਲ ਗੱਡੀ ਦੀ ਪਟੜੀ ਦੇ ਵਿੱਚ ਫਸ ਜਾਂਦੀ ਹੈ। ਸੋ ਇਹ ਨਾ ਉੱਥੇ ਰੇਲ ਕਰਮਚਾਰੀ ਵੇਖਦੇ ਨੇ, ਉਹਨਾਂ ਦੇ ਮਨ 'ਚ ਬੜੀ ਦਇਆ ਆਉਂਦੀ ਹੈ, ਰੱਬ ਵਸਦਾ ਹੈ ਉਹਨਾਂ ਦੇ ਮਨ ਦੇ ਵਿੱਚ। ਉਧਰੋਂ ਰੇਲ ਗੱਡੀ ਆਉਣ ਦਾ ਵੀ ਟਾਈਮ ਹੋ ਚੁੱਕਿਆ ਤੇ ਉਹ ਫਿਰ ਨਾ ਸਾਰੇ ਰਲ ਕੇ, ਆ ਵੇਖੋ, ਬੜੀ ਹੀ ਮਿਹਨਤ ਦੇ ਨਾਲ ਤੇ ਬੜੀ ਮੁਸ਼ੱਕਤ ਦੇ ਨਾਲ, ਲਗਨ ਦੇ ਨਾਲ ਆਵੇ ਸਾਰੇ ਰਲ ਕੇ ਤੇ ਉਹ ਰੇਲ ਗੱਡੀ ਦੀ ਜਿਹੜੀ ਪਟੜੀ ਆ ਉਹਨੂੰ ਚੌੜੀ ਕਰਕੇ ਤੇ ਉਸ ਰੱਬ ਦੇ ਜੀ ਦਰਵੇਸ਼ ਦੀ ਲੱਤ ਕੱਢਦੇ ਨੇ। ਸੋ ਦੋਸਤੋ, ਵੀਡੀਓ ਸ਼ੇਅਰ ਕਰਨ ਵਾਲੀ ਹੈ, ਬੜੀ ਵੱਡੀ ਪਰਉਪਕਾਰ ਵਾਲੀ ਹੈ, ਦਇਆ ਵਾਲੀ ਵੀਡੀਓ ਹੈ। ਸੋ ਇਹ ਰੱਬ ਦੇ ਜੀਆਂ ਤੇ ਜਿੰਨਾ ਤੁਸੀਂ ਦਇਆ ਕਰੋਗੇ, ਤਰਸ ਕਰੋਗੇ, ਜਿੰਨਾ ਇਹਨਾਂ ਨੂੰ ਤੁਸੀਂ ਕੋਈ ਖਾਣਾ ਦਾਣਾ ਪਾਓਗੇ, ਰੱਬ ਤੁਹਾਡਾ ਓਨਾ ਹੀ ਭਲਾ ਕਰਦਾ ਹੈ, ਖੁਸ਼ੀਆਂ ਦਿੰਦਾ ਹੈ। ਰੱਬ ਸੱਚੇ ਪਾਤਸ਼ਾਹ ਉਹਦੇ ਜੀਆਂ ਤੇ ਦਇਆ ਕਰੀਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਦਇਆ ਕਰਕੇ ਸਾਨੂੰ ਸਾਰੀਆਂ ਖੁਸ਼ੀਆਂ ਤੇ ਸਭ ਦਾਤਾਂ ਪ੍ਰਾਪਤ ਹੁੰਦੀਆਂ ਨੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ।